ਹਾਂਜੀ ਦੋਸਤੋ, ਆਪਾਂ ਖੜ੍ਹੇ ਆਂ ਖਨੌਰੀ ਬਾਰਡਰ ਤੇ, ਤੇ ਇੱਧਰ ਸਾਡੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੀ ਮਾਂ ਜੀ ਬਾਬਾ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ 1 ਸਾਲ 15 ਦਿਨ ਅੱਗੇ ਸੇਵਾ ਨਿਭਾਈ ਤੇ ਇੱਥੇ ਵੀ ਚੱਲ ਰਹੀਆਂ ਸਾਰੇ। ਵੇਖੋ ਚਾਹ ਪਾਣੀ ਵੇਖੋ, ਅਜੇ ਤਾਂ ਘਰਾਂ 'ਚ ਨਹੀਂ ਮਿਲੀ ਹੋਣੀ ਮੇਰੇ ਹਿਸਾਬ ਨਾਲ। ਤੇ ਇੱਥੇ ਬਾਈ ਜੀ ਚਾਹ ਪਾਣੀ ਪੀ ਕੇ ਕੰਮ ਓਕੇ ਆ ਜੀ। ਇੱਧਰ ਵੇਖੋ ਕਰਾਂ ਸਾਰੇ ਜਾਣੇ ਤਿਆਰ ਆ। ਤੇ ਇੱਧਰ ਬਾਬਾ ਜੀ, ਓ ਬਾਬਾ ਜੀ, ਬਾਬਾ ਜੀ ਵਾਹਿਗੁਰੂ ਫਤਿਹ। ਹਾਂਜੀ ਬਾਬਾ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਕਿਵੇਂ ਚੱਲ ਰਹੀਆਂ ਲੰਗਰ ਦੀਆਂ ਸੇਵਾਵਾਂ ਜੀ?
ਸੇਵਾਵਾਂ ਵੇ, ਫੌਜਾਂ ਨੂੰ ਤਿਆਰ ਬਿਆਰ ਕਰਨ ਡਏ ਆਂ।
ਹਾਂਜੀ।
ਚਾਵਾਂ ਸ਼ਾਵਾਂ ਛਕਾ ਕੇ, ਫੌਜ ਨੂੰ ਗਰਮ ਕਰਕੇ ਫਿਰ ਬਾਰਡਰਾਂ ਤੇ ਲੜਾਈ ਵਾਸਤੇ ਭੇਜਦੇ ਆਂ।
ਵਾਹ ਜੀ ਵਾਹ। ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਵਾਕਿਆ ਹੀ ਸੱਚੀ ਗੱਲ ਹੈ ਜੀ। ਇੱਥੋਂ ਫੌਜਾਂ ਨੂੰ ਤਿਆਰ ਕਰਕੇ, ਚਾਹ ਪਾਣੀ ਛਕਾ ਕੇ ਤੇ ਫਿਰ ਤੋਰਿਆ ਜਾਊਗਾ ਜੀ। ਤੇ ਸਾਡੇ ਸੂਬੇਦਾਰ ਕਮਾਂਡਰ ਸਾਹਿਬ ਜੀ ਤੁਹਾਨੂੰ ਦੇਣਗੇ ਜਾਣਕਾਰੀ। ਕਮਾਂਡਰ ਸਾਹਿਬ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ ਜੀ। ਤੁਸੀਂ ਪਹਿਲੋਂ ਵੀ ਕਾਫੀ ਸਮਾਂ ਅੱਗੇ ਹੋ ਕੇ ਸੰਘਰਸ਼ ਲੜੇ ਆ, ਜੰਗਾਂ ਵੀ ਲੜੀਆਂ ਤੇ ਹੁਣ ਸੰਘਰਸ਼ ਲੜ ਰਹੇ ਆ ਜੀ, ਇਹ ਵੀ ਜੰਗ ਹੀ ਹੈ ਜੀ। ਕੀ ਕਹਿਣਾ ਚਾਹੁੰਦੇ ਜੀ ਪ੍ਰਧਾਨ ਜੀ?
ਦੇਖੋ ਜੀ, ਸਰਕਾਰਾਂ ਦੇ ਖਿਲਾਫ ਜਿਹੜੀ ਲੜਾਈ ਚੱਲ ਰਹੀ ਆ, ਅਸੀਂ ਆਪਦੀ ਹੋਂਦ ਬਚਾਉਣ ਵਾਸਤੇ, ਆਪਦੀ ਜ਼ਮੀਨ ਬਚਾਉਣ ਵਾਸਤੇ ਇਹ ਲੜਾਈ ਵੱਡੀ ਕੀਤੀ ਆ। ਆਪਾਂ ਸਾਰਿਆਂ ਨੂੰ ਦਿਸ ਰਿਹਾ ਵੀ ਕਿਵੇਂ ਬਾਰਡਰਾਂ ਤੇ, ਕਿਵੇਂ ਸੜਕਾਂ ਤੇ ਕਿਸਾਨ ਬੈਠੇ ਆ, ਅੰਨਦਾਤੇ ਨੂੰ, ਕਿਸਾਨਾਂ ਨੂੰ ਸੜਕਾਂ ਤੇ ਰੋਲਿਆ ਜਾ ਰਿਹਾ। ਤੇ ਬਹੁਤ ਬੇਸ਼ਰਮ ਜਿਹੜੀ ਸਰਕਾਰ ਆ, ਇਹਨੂੰ ਕੁਝ ਨਾ ਕੁਝ ਲੋਕਾਂ ਵੱਲੇ ਧਿਆਨ ਦੇਣਾ ਵਾ, ਜਿਨ੍ਹਾਂ ਦੀ ਬਦੌਲਤ ਇਹ ਰਾਜ ਤੇ ਬੈਠੇ ਨੇ। ਬਹੁਤ ਦੁਨੀਆ ਤਕਲੀਫ ਦੇ ਵਿੱਚ ਹੱਲੇ ਮਾਰ ਕੇ ਆਪਦੇ ਹੱਕ ਮੰਗ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਵੇਖੋ ਤਿਆਰੀਆਂ ਤੇ ਸੰਗਤਾਂ ਦੀਆਂ ਤਿਆਰੀਆਂ ਤੋਂ ਕੋਈ ਘੱਟ ਨਹੀਂ ਹੈਗੇ। ਇਹ ਬਿਲਕੁਲ ਆਪਦੇ ਹੱਕ ਲੈ ਕੇ ਜਾਣਗੇ। ਇਹ ਹੱਕਾਂ ਵਾਸਤੇ ਆਏ ਨੇ। ਵੇਖੋ ਇਹਨਾਂ ਦੇ ਹੌਸਲੇ ਬੜੇ ਬੁਲੰਦ ਨੇ। ਵੇਖੋ ਕਿਸ ਤਰੀਕੇ ਦੇ ਨਾਲ ਗੱਫੇ, ਚਾਵਾਂ, ਪਾਣੀ ਸਭ ਕੁਝ ਚੱਲ ਰਿਹਾ ਤੇ ਉਦੋਂ ਬਾਅਦ ਦੇ ਵਿੱਚ ਸਰਕਾਰ ਦੀ ਉਡੀਕ ਕਰ ਰਹੇ ਆ ਵੀ ਕਦੋਂ ਇਹ ਸਰਕਾਰ ਸਾਨੂੰ ਕਿਹੜੇ ਮੂੰਹ ਵਿਖਾਉਂਦੀ ਆ। ਉਸ ਤੋਂ ਬਾਅਦ ਅਸੀਂ ਅਗਲੀ ਆਪਦੀ ਕਾਰਵਾਈ ਕਰਾਂਗੇ।
ਵਾਹ ਜੀ ਵਾਹ, ਬੜੇ ਵਧੀਆ। ਵੇਖੋ ਜੀ ਫੌਜਾਂ ਕਰਾਂ ਚਾਹ ਪਾਣੀ ਪੀ ਕੇ ਸਾਰੀ ਦੂਰ ਤੱਕ ਮਾਰੀਏ ਕੈਮਰਾ, ਹਰ ਇੱਕ ਵੀਰ ਕਿਸਾਨ ਭਰਾ ਚਾਹ ਪੀਤੀ ਜਾਂਦਾ ਇੱਧਰ। ਤੇ ਇੱਧਰ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਦੀ ਗੱਡੀ ਤੇ ਇੱਧਰ ਆਪਣੇ ਹੋਰ ਵੀ ਯੋਧੇ ਕੋਈ ਅੱਗ ਸੇਕੀ ਜਾਂਦਾ। ਤੇ ਇਸ ਸਾਈਡ ਨੂੰ ਵੇਖੋ ਕਰਾਂ ਟਰਾਲੀਆਂ ਚਾਹ ਪਾਣੀ ਪੀ ਕੇ ਤੇ ਬਾਕੀ ਸਾਡੇ ਸੂਬਾ ਕਮੇਟੀ ਦੇ ਆਗੂ ਜੀ ਜਗਜੀਤ ਸਿੰਘ ਜੀ ਸਰਹਾਲੀ ਮੰਡ ਸਾਹਿਬ ਜੀ, ਜਿਨ੍ਹਾਂ ਨੇ ਕੱਲ੍ਹ ਇੱਕ ਲੱਤ ਤੇ ਖੜ੍ਹੇ ਹੋ ਕੇ ਪੂਰਾ ਦਿਨ ਸਾਰਾ ਡਿਊਟੀ ਦਿੱਤੀ ਜੀ ਤੇ ਫੌਜਾਂ ਨੂੰ ਬੜੇ ਤਕੜੇ ਤਰੀਕੇ ਨਾਲ ਜਾਬਤੇ 'ਚ ਰੱਖਿਆ ਜੀ। ਫੌਜੀ ਜੀ।
ਹਾਂਜੀ।
ਸਰਦਾਰ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਕੱਲ੍ਹ ਬੜਾ ਤਕੜਾ ਤੁਹਾਡਾ ਰਿਹਾ ਜੀ, ਰੋਲ ਰਿਹਾ ਜੀ। ਕੱਲ੍ਹ ਇੱਕ ਲੱਤ ਤੇ ਖੜ੍ਹੇ ਹੋ ਕੇ ਸਾਹਮਣਾ ਫੌਜਾਂ ਨੂੰ ਡੱਕਿਆ, ਕੀ ਕਹਿਣਾ ਚਾਹੁੰਦੇ ਆ ਜੀ?
ਵਿੱਚ ਸਾਰਿਆਂ ਦਾ ਰੋਲ ਹੈ ਵੀਰ ਜੀ, ਰੋਲ ਜਿਹੜਾ ਵੀ ਇੱਥੇ ਆਇਆ ਨਾ, ਉਹਦਾ ਰੋਲ ਮੈਂ ਤੇ ਇਹ ਮੰਨਦਾ ਵੀ ਜਿਹੜਾ ਇੱਥੇ ਪਹੁੰਚ ਗਿਆ, ਉਹਦੋਂ ਵੱਡਾ ਕੋਈ ਯੋਧਾ ਨਹੀਂ ਹੈਗਾ ਇਨਸਾਨ। ਕਿਉਂਕਿ ਇਹ ਜਿਹੜੀ ਚੀਜ਼ ਦੇ ਵਿੱਚ ਆਪਣੇ ਹੱਕ ਮੰਗਣ ਵਾਸਤੇ ਤੇ ਸਭ ਤੋਂ ਪਹਿਲਾਂ ਜਦੋਂ ਆ ਕੇ ਬਹਿਣਾ, ਅੰਦੋਲਨ ਨੂੰ ਸ਼ੁਰੂ ਕਰਨਾ, ਆਰੰਭ ਕਰਨਾ, ਉਹਦੇ ਵਿੱਚ ਯੋਧੇ ਹੀ ਆਉਂਦੇ ਆ।
ਜੀ ਜੀ। ਬਿਲਕੁਲ ਜੀ,
ਨਹੀਂ ਤੇ ਮਾਵਾਂ ਪੁੱਤ ਨਹੀਂ ਸੰਭਾਲਦੀਆਂ, ਅਗਲੀਆਂ ਆਂਹਦੀਆਂ ਵੀ ਨਾ ਵੇ ਟਿੰਕੂ ਦੇ ਪਾਪਾ, ਤੂੰ ਨਾ ਜਾਈਂ।
ਬਿਲਕੁਲ।
ਮਗਰੋਂ ਕੀ ਕਰੂੰਗੀ, ਹੈਂ?
ਬਿਲਕੁਲ ਜੀ, ਬਿਲਕੁਲ। ਉੱਥੇ ਵੀ।
ਇਹਦੇ ਵਿੱਚ ਜਿਹੜਾ ਵੀ ਮੇਰਾ ਵੀਰ ਆ, ਪਹੁੰਚੇ ਆ ਜਾਂ ਸੇਵਾ ਕਰਦੇ ਆ, ਜਿੱਥੇ ਜਿੱਥੇ ਵੀ ਆਪਣੀ ਡਿਊਟੀ ਲੱਗਦੀ ਆ, ਜਿੱਥੇ ਜਿੱਥੇ ਸਾਡੇ ਆਗੂ ਆਂਹਦੇ ਆ, ਉਹ ਸਾਨੂੰ ਡਿਊਟੀ ਕਰਨੀ ਚਾਹੀਦੀ ਆ। ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਸੇਵਾ ਵੱਧ ਤੋਂ ਵੱਧ ਕਰੋ। ਤੇ ਜੇ ਆਪਾਂ ਵੱਧ ਤੋਂ ਵੱਧ, ਮੈਂ ਤੇ ਇਹ ਮੈਸੇਜ ਹੈ ਨਾ ਵੀ ਪਿੱਛੋਂ ਪਿੰਡਾਂ ਦੇ ਵਿੱਚੋਂ ਆਪਾਂ ਜੇ ਪਹੁੰਚ ਗਏ ਨਾ ਛੇਤੀ ਤੋਂ ਛੇਤੀ, ਜੀ, ਤੇ ਆਪਣੇ ਹੱਕ ਲੈਣ ਦੇ ਵਿੱਚ ਸਾਨੂੰ ਦੇਰੀ ਨਾ ਹੋਵੇ। ਅੱਗੇ ਹੀ ਸਾਨੂੰ ਤਾਂ ਹੀ ਟਾਈਮ ਲੱਗਾ ਜੇ ਅਸੀਂ ਨਹੀਂ ਜਾਗਦੇ।
ਬਿਲਕੁਲ ਜੀ, ਬਿਲਕੁਲ।
ਅਸੀਂ ਆਪਣੇ ਹੱਕਾਂ ਵਾਸਤੇ ਨਹੀਂ ਜਾਗ ਸਕਦੇ ਤੇ ਆਉਣ ਵਾਲੀਆਂ ਨਸਲਾਂ ਜਿਹੜੀਆਂ ਸਾਡੀਆਂ ਤਬਾਹ ਹੋ ਜਾਣਗੀਆਂ। ਸਾਡੇ ਵੱਡਿਆਂ ਵਡੇਰਿਆਂ ਨੇ, ਬਾਬਾ ਬੰਦਾ ਸਿੰਘ ਬਹਾਦਰ ਜਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਤੋਂ ਲਾ ਕੇ ਹਾ ਦਾ ਨਾਅਰਾ ਮਾਰਿਆ ਤੇ ਸਾਡਾ ਦੇਸ਼ ਹੁਣ ਤੱਕ ਬਚਿਆ। ਜੇ ਅਸੀਂ ਦੇਸ਼ ਨੂੰ ਬਚਾਉਣਾ, ਆਪਣੀ ਜਵਾਨੀ ਨੂੰ ਬਚਾਉਣਾ, ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ ਜਿਹੜੀਆਂ, ਤੇ ਫਿਰ ਸਾਨੂੰ ਆਪਣੀਆਂ ਸਰਕਾਰਾਂ ਦੇ ਅੱਗੇ ਆਪਣੇ ਡੈਮੋਕ੍ਰੇਸੀ ਦੇ ਹਿਸਾਬ ਨਾਲ ਜਿਹੜੇ ਹੱਕ ਆ, ਉਹ ਸ਼ਾਂਤਮਈ ਢੰਗ ਨਾਲ ਸਾਨੂੰ ਮੰਗਣੇ ਪੈਣਗੇ, ਨਹੀਂ ਤੇ ਫਿਰ ਸਾਡੀਆਂ ਆਉਣ ਵਾਲੀਆਂ ਨਸਲਾਂ ਤਬਾਹ ਹੋ ਜਾਣਗੀਆਂ। ਇਹੋ ਜਿਹਾ ਕੰਮ ਬਣ ਚੱਲਿਆ ਵਾ ਕਿ ਪੋਤਾ ਜਿਹੜਾ ਉਹ ਦਾਦੇ ਨਾਲ ਬਿਲਕੁਲ ਪਿਆਰ ਨਹੀਂ ਕਰਦਾ, ਨਾ ਉਹਦੇ ਕੋਲ ਰਹਿੰਦਾ ਵਾ। ਸਾਡੇ ਬੱਚੇ ਸਾਤੋਂ ਦੂਰ ਹੋ ਜਾਣਗੇ, ਸਾਡਾ ਪੰਜਾਬ, ਪੰਜਾਬੀ ਤੇ ਸਾਡੇ ਆਉਣ ਵਾਲੀਆਂ ਨਸਲਾਂ ਖਤਮ ਹੋ ਜਾਣਗੀਆਂ।
ਵਾਹ ਜੀ ਵਾਹ, ਬੜੀ ਤਕੜੀ।
ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਜਿਹੜਾ ਛੇਤੀ ਤੋਂ ਛੇਤੀ ਇਹਦਾ ਸਰਕਾਰ ਤੇ ਪ੍ਰੈਸ਼ਰ ਪੈ ਕੇ ਇਹਦਾ ਧਰਨੇ ਦਾ ਆਪਣੇ ਲਾਏ ਦਾ ਸਫਲ ਹੋਵੇ।
ਬਿਲਕੁਲ ਜੀ, ਬਿਲਕੁਲ, ਬੜੀ ਤਕੜੀ ਗੱਲ ਹੈ ਜੀ। ਤੇ ਵੇਖੋ ਜੀ, ਆਪਣੇ ਸੂਬਾ ਕਮੇਟੀ ਦੇ ਆਗੂ ਜਗਜੀਤ ਸਿੰਘ ਜੀ ਮਾਨ ਸਾਹਿਬ ਜੀ ਜਾਣਕਾਰੀ ਦਿੰਦੇ ਹੋਏ ਆ ਬਈ ਤਕੜੇ ਹੋ ਕੇ ਇੱਕ ਵਾਰ ਬਾਹਰ ਨਿਕਲੋ ਭਾਈ ਸਾਹਿਬ, ਜਿਹੜੇ ਅਜੇ ਵੀ ਘਰਾਂ 'ਚ ਬੈਠੇ ਆ ਤੇ ਮਾਰੋ ਮੋਰਚੇ। ਆ ਵੇਖੋ ਬਾਈ ਜੀ, ਧੂੰਆਂ ਧਾਵਾਂ ਲਾ ਕੇ ਕੋਈ ਸੇਕ ਰਿਹਾ, ਕੋਈ ਚਾਹ ਪਾਣੀ ਛਕ ਰਿਹਾ ਤੇ ਪੂਰਾ ਕੰਮ ਕਰਾਂ ਆ ਸਾਡੇ ਆਪੋ ਆਪਣਾ ਤੇ ਯੋਧੇ ਚਾਵਾਂ ਚਾਵਾਂ ਚਾਹ ਪਾਣੀ ਛਕ ਕੇ ਤੇ ਫਿਰ ਕਰਾਂ ਕਰਨਗੇ ਬਾਰਡਰਾਂ ਨੂੰ ਰਵਾਨਾ ਜੀ, ਜਿੱਥੇ ਲੱਗੀ ਆ ਸਟੇਜ। ਸੁਣਨਗੇ ਵਿਚਾਰ ਅੱਜ ਦੀ ਮੀਟਿੰਗ ਦਾ ਵੀ ਕੀ ਕੋਈ ਸਿੱਟਾ ਨਿਕਲਿਆ ਕਿ ਨਹੀਂ, ਕਿ ਸਾਰੀ ਗੱਲਬਾਤ ਆਪਾਂ ਨੂੰ ਅੱਜ ਪਤਾ ਲੱਗ ਜਾਣੀ ਆ। ਪ੍ਰਧਾਨ ਸਾਹਿਬ ਦੱਸਣਗੇ, ਉਹਨਾਂ ਨਾਲ ਕਰਦੇ ਆ ਵਿਚਾਰ, ਕਿਉਂਕਿ ਇੱਥੇ ਨੈੱਟ ਨਾ ਆਉਣ ਕਾਰਨ ਇੱਥੇ ਜਲਦੀ ਗੱਲ ਦਾ ਪਤਾ ਨਹੀਂ ਲੱਗਦਾ। ਤੇ ਦੇਖ ਸਕਦੇ ਆ ਤੁਸੀਂ ਵੱਡੀ ਗਿਣਤੀ ਦੇ ਵਿੱਚ ਬਾਈ ਜੀ, ਕਰਾ ਦੂਰ ਤੱਕ। ਧੰਨਵਾਦ ਜੀ। ਸ਼ੇਅਰ ਕਰਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੇ, ਹਰ ਇੱਕ ਜਾਣਕਾਰੀ ਤੁਹਾਡੇ ਭਰਾਵਾਂ ਤੱਕ ਮਿਲਦੀ ਰਹੇ ਜੀ।